ਉਹ ਕਹਿੰਦਾ ਮੇਰਾ ਕੋਈ ਕੁਝ ਵੀ ਨਹੀਂ ਵਿਗਾੜ ਸਕਦਾ। ਸਰ, ਪਲੀਜ਼ ਮੇਰੀ ਮਦਦ ਕੀਤੀ ਜਾਵੇ, ਮੇਰਾ ਦੇਖੋ ਛੋਟਾ ਜਿਹਾ ਬੱਚਾ ਵੀ ਹੈ।
ਦੋਸਤੋ, ਬਲਾਤਕਾਰ ਕਰਨ ਵਾਲੇ ਸਮਾਜ ਸੇਵੀ ਤੇ ਹੋਇਆ ਰੇਪ ਕੇਸ ਦਾ ਪਰਚਾ ਦਰਜ, ਜਿਸ ਦਾ ਨਾਮ ਚੇਤਨ ਬਵੇਜਾ ਦੱਸਿਆ ਜਾ ਰਿਹਾ ਹੈ। ਤੇ ਦੋਸਤੋ, ਆਓ ਤੁਹਾਨੂੰ ਦੱਸਦੇ ਹਾਂ ਹੁਣ ਪੂਰਾ ਮਾਮਲਾ ਕੀ ਹੈ। ਦੋਸਤੋ, ਇਸ ਸ਼ਖਸ ਕੋਲੋਂ, ਜਿਸ ਦਾ ਨਾਮ ਚੇਤਨ ਬਵੇਜਾ ਹੈ, ਇਸ ਦੇ ਕੋਲੋਂ ਇੱਕ ਕੁੜੀ ਮਦਦ ਮੰਗਣ ਆਈ ਤੇ ਮਦਦ ਮੰਗਣ ਦੇ ਬਹਾਨੇ ਉਸ ਨੂੰ ਨਸ਼ੀਲੀਆਂ ਦਵਾਈਆਂ ਦੇ ਕੇ ਆਪਣੇ ਕੈਬਿਨ 'ਚ ਬੁਲਾ ਕੇ ਉਸ ਨਾਲ ਗਲਤ ਹਰਕਤਾਂ ਕਰਦਾ ਸੀ ਤੇ ਬਾਅਦ ਵਿੱਚ ਇਸ ਸ਼ਖਸ ਵੱਲੋਂ ਕੁੜੀ ਨੂੰ ਪ੍ਰੈਗਨੈਂਟ ਕਰਕੇ ਛੱਡ ਦਿੱਤਾ ਗਿਆ। ਤੇ ਜਦੋਂ ਕੁੜੀ ਵੱਲੋਂ ਸ਼ਿਕਾਇਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਤੇ ਪੂਰੇ ਪਰਿਵਾਰ ਨੂੰ ਗੋਲੀਆਂ ਮਾਰ ਕੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਅਤੇ ਆਪਣੇ ਲੀਡਰੀ ਲਿੰਕ ਦੇ ਚੱਲਦੇ ਇਹ ਸ਼ਖਸ ਕੁੜੀ ਨੂੰ ਕਹਿੰਦਾ ਸੀ ਕਿ ਕੋਈ ਵੀ ਪੁਲਿਸ ਵਾਲਾ ਮੇਰਾ ਕੁਝ ਨਹੀਂ ਵਿਗਾੜ ਸਕਦਾ। ਤੇ ਜਦੋਂ ਸ਼ਿਕਾਇਤ ਕਰਨ ਲਈ ਕੁੜੀ ਵੱਲੋਂ ਸਾਡੇ ਤੱਕ ਪਹੁੰਚ ਕੀਤੀ ਗਈ ਤਾਂ ਪੱਤਰਕਾਰ ਮਨੋਜ ਹੀਰਾ ਵੱਲੋਂ ਖਬਰ ਲਾਉਣ ਤੇ ਪੱਤਰਕਾਰ ਮਨੋਜ ਹੀਰਾ ਨੂੰ ਪਰਚਾ ਕਰਕੇ ਜੇਲ੍ਹ ਭੇਜਣ ਦੀਆਂ ਧਮਕੀਆਂ ਦਿੱਤੀਆਂ ਗਈਆਂ। ਤੇ ਹੁਣ ਜਦੋਂ ਇਸ ਚੇਤਨ ਬਵੇਜਾ ਸਮਾਜ ਸੇਵੀ ਤੇ ਬਲਾਤਕਾਰ ਦਾ ਪਰਚਾ ਦਰਜ ਹੋ ਗਿਆ ਹੈ, ਤਾਂ ਹੁਣ ਅਲੱਗ-ਅਲੱਗ ਨੰਬਰਾਂ ਤੋਂ ਪੱਤਰਕਾਰ ਮਨੋਜ ਹੀਰਾ ਨੂੰ ਫੋਨ ਕਰਕੇ ਉਸ ਨੂੰ ਪਰਚਾ ਦਰਜ ਕਰਕੇ ਜੇਲ੍ਹ ਭੇਜਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਦੋਸਤੋ, ਸਾਡੇ ਚੈਨਲ ਵੱਲੋਂ ਹਮੇਸ਼ਾ ਸੱਚ ਦਿਖਾਇਆ ਜਾਂਦਾ ਹੈ ਤੇ ਸੱਚ ਦਿਖਾਉਂਦੇ ਰਹਾਂਗੇ, ਪਰ ਇਹੋ ਜਿਹੇ ਸਮਾਜ ਸੇਵੀ ਜੋ ਚੇਤਨ ਬਵੇਜਾ ਵਰਗੇ ਨੇ, ਸਾਨੂੰ ਧਮਕੀਆਂ ਦੇ ਕੇ ਆਪਣੇ ਗੁਨਾਹਾਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਪੱਤਰਕਾਰ ਮਨੋਜ ਹੀਰਾ ਨੂੰ ਲਗਾਤਾਰ ਧਮਕੀਆਂ ਭਰੇ ਫੋਨ ਕਾਲਸ ਇਸ ਚੇਤਨ ਬਵੇਜਾ ਵੱਲੋਂ ਕਰਾਏ ਜਾ ਰਹੇ ਨੇ ਤੇ ਝੂਠਾ ਪਰਚਾ ਕਰਾ ਕੇ ਜੇਲ੍ਹ ਭੇਜਣ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ। ਤੇ ਦੋਸਤੋ, ਥੋੜਾ ਜਿਹਾ ਤੁਹਾਨੂੰ ਹੋਰ ਡਿਟੇਲ ਵਿੱਚ ਦੱਸ ਦਈਏ ਤੇ ਇਸ ਸ਼ਖਸ ਵੱਲੋਂ ਪੱਤਰਕਾਰ ਮਨੋਜ ਹੀਰਾ ਤੇ ਪਹਿਲਾਂ ਵੀ ਇੱਕ ਝੂਠਾ ਪਰਚਾ ਕਰਾ ਕੇ ਜੇਲ੍ਹ ਦੇ ਅੰਦਰ ਭੇਜਿਆ ਗਿਆ ਸੀ ਤੇ ਹੁਣ ਇੱਕ ਵਾਰ ਫਿਰ ਚੇਤਨ ਬਵੇਜਾ ਵੱਲੋਂ ਪੱਤਰਕਾਰ ਮਨੋਜ ਹੀਰਾ ਨੂੰ ਝੂਠਾ ਪਰਚਾ ਦੇ ਕੇ ਜੇਲ੍ਹ ਅੰਦਰ ਭੇਜਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਦੋਸਤੋ, ਤੁਸੀਂ ਵੀ ਅਜਿਹੇ ਸਮਾਜ ਸੇਵੀ ਤੋਂ ਥੋੜਾ ਬਚ ਕੇ ਰਿਹਾ ਕਰੋ, ਕਿਉਂਕਿ ਇੱਕ ਕੁੜੀ ਦੀ ਇਸਨੇ ਪੂਰੀ ਹੀ ਜ਼ਿੰਦਗੀ ਬਰਬਾਦ ਕਰਤੀ। ਤੇ ਦੋਸਤੋ, ਆਪਣਾ ਛੋਟਾ ਜਿਹਾ ਬੱਚਾ ਲੈ ਕੇ ਉਹ ਕੁੜੀ ਹੁਣ ਇਨਸਾਫ ਦੀ ਮੰਗ ਕਰ ਰਹੀ ਹੈ। ਤੇ ਦੋਸਤੋ, ਹੁਣ ਤੁਸੀਂ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਹੋ ਜਿਹੇ ਬਲਾਤਕਾਰੀ ਸਮਾਜ ਸੇਵੀ ਤੇ ਜਲਦੀ ਤੋਂ ਜਲਦੀ ਕਾਰਵਾਈ ਹੋ ਸਕੇ।
ਲੇਕਿਨ ਉਸ ਬੰਦੇ ਨੇ ਪਹਿਲਾਂ ਮੇਰੇ ਨਾਲ, ਦੇਖੋ, ਮੇਰੀ ਇੱਜ਼ਤ ਖਰਾਬ ਕੀਤੀ। ਉਹਦਾ ਹੀ ਬੇਟਾ ਹੈ ਜਿਹਨੂੰ ਅੱਜ ਉਹ ਅਸੈਪਟ ਕਰਨ ਤੋਂ ਮਨਾ ਕਰ ਰਿਹਾ ਹੈਗਾ। ਉਹਦੇ ਕੋਲ ਬਹੁਤੀ ਪੋਲੀਟੀਕਲ ਪਾਵਰ ਹੈਗਾ। ਉਹ ਕਹਿੰਦਾ ਮੇਰਾ ਕੋਈ ਵੀ ਕੁਝ ਨਹੀਂ ਵਿਗਾੜ ਸਕਦਾ, ਪੁਲਿਸ, ਜੱਜ, ਵਕੀਲ ਸਭ ਮੇਰੇ ਹੱਥ 'ਚ ਹੈ, ਸਭ ਮੇਰੇ ਅੰਡਰ 'ਚ ਹੈ, ਕੋਈ ਮੇਰਾ ਕੁਝ ਨਹੀਂ ਕਰ ਪਾਏਗਾ ਔਰ ਨਾ ਹੀ ਤੂੰ ਮੇਰਾ ਕੁਝ ਕਰ ਸਕਦੀ ਹੈ। ਅਗਰ ਤੂੰ ਮੇਰੇ ਖਿਲਾਫ ਕੋਈ ਵੀ ਐਕਸ਼ਨ ਲੈਂਦੀ ਹੈ ਤਾਂ ਮੈਂ ਤੇਰੇ ਪੂਰੇ ਪਰਿਵਾਰ ਨੂੰ ਮਾਰ ਦੂੰਗਾ। ਹਾਂਜੀ, ਉਹ ਮੈਨੂੰ
ਤੁਹਾਡੇ ਕੋਲ ਕੀ ਪ੍ਰੂਫ ਨੇ ਵੀ ਇਹ ਧਮਕੀਆਂ?
ਸਰ, ਮੇਰੇ ਕੋਲ ਉਹਦੀਆਂ ਰਿਕਾਰਡਿੰਗਸ ਹੈ, ਮੇਰੇ ਕੋਲ ਉਹਦੀ ਚੈਟਿੰਗਸ ਪਈਆਂ ਹੋਈਆਂ। ਹਾਂਜੀ, ਸਭ ਕੁਝ ਹੈ ਮੇਰੇ ਕੋਲ ਉਹਦੇ ਪ੍ਰੂਫ।
ਦੇਖੋ, ਭੈਣ ਚੱਲਦੀ ਪ੍ਰੈਸ ਕਾਨਫਰੰਸ ਆਈ ਸੀਗੀ। ਮੇਰਾ ਫਰਜ਼ ਬਣਦਾ ਕਿ ਮੈਂ ਗੱਲ ਸੁਣਾ ਔਰ ਉਹਨਾਂ ਨੇ ਆਪਣੀ ਗੱਲ ਰੱਖੀ ਹੈ। ਕੁਝ ਮਰਿਆਦਾ ਐਸੀਆਂ ਹੁੰਦੀਆਂ ਮਹਿਲਾਵਾਂ ਦੇ ਵਿੱਚ, ਪਰ ਮੇਰੀ ਇੱਕ ਭੈਣ ਬਣੀ ਹੋਈ ਹੈ ਇੱਥੇ ਲక్ష్ਮੀ, ਉਸਨੇ ਗੱਲਬਾਤ ਸੁਣੀ ਹੈ ਸਾਰੀ। ਮੈਨੂੰ ਦੱਸਿਆ ਹੈ ਵੀ ਭੈਣ ਨੂੰ ਦਿੱਕਤ ਹੈ ਕਿਸੇ ਤੋਂ, ਕੋਈ ਬੰਦਾ ਐਸਾ ਹੈਗਾ ਜੋ ਉਹਨਾਂ ਨੂੰ ਕਹਿ ਰਿਹਾ ਹੈ ਕਿ ਮੈਂ ਮਾਰ ਵੀ ਦਊਂਗਾ ਤੇ ਪਰਿਵਾਰ ਵੀ ਖਤਮ ਕਰ ਦਊਂਗਾ, ਤੇ ਇਹਦਾ ਆਸ਼ਵਾਸਨ ਮੈਂ ਦਿੱਤਾ ਹੈ ਕਿ ਐਸਾ ਕੁਝ ਹੋਣ ਨਹੀਂ ਦਊਂਗਾ ਮੈਂ।
ਇਦਾਂ ਕੁਝ
ਹੋਣ ਨਹੀਂ ਦਊਂਗਾ।